ਹੈ ਜਿੱਥੇ ਮਤਲਬ ਇਸ਼ਨਾਨ ਕਰਨ ਦੇ ਨਾਲ ਜਿਹੜਾ ਬੱਚਾ ਸੁੱਕਾ ਹੁੰਦਾ ਏ, ਵੱਧਦਾ ਫੁੱਲਦਾ ਨਹੀਂ, ਪੰਜ ਐਤਵਾਰ ਇੱਥੇ ਇਸ਼ਨਾਨ ਕਰੇ, ਉਹ ਤੰਦਰੁਸਤ ਹੋ ਜਾਂਦਾ ਜੀ। ਇਹੋ ਕਰੀਰ ਸਾਹਿਬ ਹੈ ਜਿੱਥੇ ਸਤਿਗੁਰਾਂ ਨੇ ਆਪਣਾ ਘੋੜਾ ਬੰਨ੍ਹਿਆ ਸੀ। ਅੱਜ ਵੀ ਇਹ ਹਰਿਆ ਭਰਿਆ ਹੈ। ਸੋ ਆਪਾਂ ਇਸ ਟਾਈਮ ਖੜ੍ਹੇ ਹਾਂ ਜੀ ਪਿੰਡ ਲਿੱਤਰ, ਗੁਰਦੁਆਰਾ ਸ਼੍ਰੀ ਹਰਗੋਬਿੰਦ ਸਾਹਿਬ ਜੀ ਪਾਤਸ਼ਾਹੀ ਛੇਵੀਂ ਕਰੀਰ ਸਾਹਿਬ। ਇਸ ਸਥਾਨ ਤੇ ਸਤਿਗੁਰਾਂ ਨੇ ਕਰੀਰ ਸਾਹਿਬ ਨਾਲ ਘੋੜਾ ਬੰਨ੍ਹਿਆ ਸੀ, ਕਰੀਰ ਦੇ ਦਰਖਤ ਨਾਲ। ਤੇ ਸਾਹਮਣੇ ਗੁਰੂ ਘਰ ਹੈ ਜੀ, ਤੇ ਆਪਾਂ ਹੁਣ ਲੈ ਕੇ ਚੱਲਦੇ ਹਾਂ ਤੁਹਾਨੂੰ। ਸੋ ਹੈ ਜੀ ਗੁਰਦੁਆਰਾ ਕਰੀਰ ਸਾਹਿਬ, ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਅੰਦਰ। ਗੁਰੂ ਘਰ ਦੀ ਐਂਟਰੈਂਸ ਹੈ ਜੀ। gurdwarasahib ਦੇ ਐਂਟਰ ਹੁੰਦੇ ਹੀ ਆਪਾਂ ਨੂੰ ਪਹਿਲਾਂ ਸਰੋਵਰ ਮਿਲੇਗਾ ਜੀ, ਸਰੋਵਰ ਦੇ ਦਰਸ਼ਨ ਹੁੰਦੇ ਆ ਜੀ, ਫਿਰ ਉਸ ਤੋਂ ਬਾਅਦ ਗੁਰੂ ਘਰ ਦੇ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਕਰੀਰ ਸਾਹਿਬ ਪਾਤਸ਼ਾਹੀ ਛੇਵੀਂ, ਪਿੰਡ ਲਿੱਤਰ। ਸਤਿਗੁਰੂ ਜੀ ਛੇਵੇਂ ਪਾਤਸ਼ਾਹ ਬਿਕਰਮੀ 1699 ਸੰਨ 1637 ਫੱਗਣ ਮਹੀਨੇ ਦੀ ਮਹਾਰਾਜ ਜੰਗ ਜਿੱਤਣ ਪਿੱਛੋਂ ਭਾਈ ਕੀ ਡਰੋਲੀ ਤੋਂ ਚੱਲ ਕੇ ਦੀਨਾ, ਕਾਂਗੜ, ਤਖਤਪੁਰਾ, ਹਠੂਰ ਹੁੰਦੇ ਹੋਏ 3000 ਘੋੜੇ ਸਵਾਰ ਯੋਧਿਆਂ ਸਮੇਤ ਇਸ ਧਰਤੀ ਨੂੰ ਭਾਗ ਲਾਈ। ਉਸ ਸਮੇਂ ਇਹ ਸਥਾਨ ਬਿਆਬਾਨ, ਸੰਘਣੇ ਰੁੱਖ, ਕਿੱਕਰ, ਕਰੀਰ ਤੇ ਸਲਵਾੜ ਹੀ ਸੀ ਤੇ ਉੱਚੇ ਉੱਚੇ ਰੇਤ ਦੇ ਟਿੱਬੇ ਬਹੁਤ ਸਨ। ਇੱਥੇ ਥੜਾ ਸਾਹਿਬ ਸੁਸ਼ੋਭਿਤ ਹੈ। ਇੱਕ ਮੰਜੀ ਸਾਹਿਬ ਤੇ ਬਿਰਾਜਮਾਨ ਹੋ ਕੇ ਆਪਣਾ ਘੋੜਾ ਇੱਕ ਕਰੀਰ ਦੇ ਸੁੱਕੇ ਕਿੱਲੇ ਨਾਲ ਸਤਿਗੁਰਾਂ ਨੇ ਬੰਨ੍ਹਿਆ, ਜੋ ਬਾਅਦ ਵਿੱਚ ਹਰਾ ਭਰਾ ਦਰਖਤ ਬਣ ਗਿਆ। ਇਸ ਗੁਰੂ ਘਰ ਦਾ ਨਾਂ ਕਰੀਰ ਸਾਹਿਬ ਨਾਲ ਪ੍ਰਗਟ ਹੋ ਗਿਆ। ਸ਼ਰਧਾਲੂ ਕਰੀਰ ਸਾਹਿਬ ਤੇ ਸੁੱਖਾਂ ਸੁੱਖਦੇ ਹਨ ਅਤੇ ਸ਼ਰਧਾ ਪ੍ਰੇਮ ਨਾਲ ਪੂਰੀਆਂ ਹੁੰਦੀਆਂ ਹਨ। ਗੁਰੂ ਹਰਗੋਬਿੰਦ ਸਾਹਿਬ ਜੀ ਇੱਥੇ 21 ਦਿਨ ਬਿਰਾਜੇ ਸਨ। ਗੁਰੂ ਕੀ ਮਹਿਲ ਪਿੰਡ ਕੈਲੇ ਅਤੇ ਗੁਰੂ ਸਾਹਿਬ ਦੀ ਫੌਜ ਪਿੰਡ ਧਾਲੀਆਂ ਵਿਖੇ ਰਹੀ।
ਇਸ ਪਿੰਡ ਤੋਂ 2 ਕਿਲੋਮੀਟਰ ਤੇ ਦੂਰੀ ਤੇ ਪਿੰਡ ਧਾਲੀਆਂ ਹੈ, ਜਿੱਥੇ ਗੁਰਦੁਆਰਾ ਕੈਂਬਾ ਸਾਹਿਬ ਸੁਸ਼ੋਭਿਤ ਹੈ। ਗੁਰੂ ਜੀ ਦੀਨ ਦੁਖੀਆਂ ਦੇ ਦੁੱਖ ਸੁਣਦੇ ਅਤੇ ਦੂਰ ਕਰਦੇ। ਪਿੰਡ ਭੈਣੀ ਦਰੇੜਾ ਦੇ ਦੁਖੀ ਲੋਕ ਗੁਰੂ ਜੀ ਕੋਲ ਆ ਕੇ ਦੁੱਖ ਦੱਸਿਆ ਕਰਦੇ ਕਿ ਪਿੰਡ ਆਂਡਲੋ ਦੇ ਸਖੀ ਸਰਵਰ ਪੀਰ ਸਾਨੂੰ ਤੰਗ ਪਰੇਸ਼ਾਨ ਕਰਦੇ ਹਨ ਤੇ ਸਾਡੀਆਂ ਧੀਆਂ ਭੈਣਾਂ ਨੂੰ ਮੰਦਾ ਬੋਲਦੇ ਹਨ। ਗੁਰੂ ਜੀ ਨੇ ਆਪਣੇ ਯੋਧੇ ਭੇਜ ਕੇ ਪਿੰਡ ਆਂਡਲੋ ਦੇ ਸਖੀ ਸਰਵਰ ਪੀਰਾਂ ਨੂੰ ਉਜਾੜਿਆ, ਫਿਰ ਫੂਕਿਆ ਅਤੇ ਪਿੰਡ ਥੇਹ ਬਣਾ ਦਿੱਤਾ, ਜੋ ਅੱਜ ਬੇਚਰਾਗਾ ਪਿੰਡ ਸ਼ਹੀਦਗੜ੍ਹ ਹੈ। ਭਾਈ ਦਰੇੜਾ, ਭੈਣੀ ਦਰੇੜਾ ਦੇ ਲੋਕਾਂ ਨੂੰ ਵਸਾਇਆ। ਇਸ ਸਥਾਨ ਤੇ ਲਾਗੇ ਇੱਕ ਛੱਪੜੀ ਸੀ, ਜਿਸ ਵਿੱਚ ਗੁਰੂ ਜੀ ਅਤੇ ਯੋਧੇ ਇਸ਼ਨਾਨ ਪਾਣੀ ਕਰਦੇ। ਗੁਰੂ ਜੀ ਸੋਚ ਕਰਕੇ ਮੰਜੀ ਸਾਹਿਬ ਜਗ੍ਹਾ ਬੈਠ ਕੇ ਭਜਨ ਬੰਦਗੀ ਕਰਦੇ ਤੇ ਇਸ ਸਥਾਨ ਦਾ ਨਾਮ ਮੰਜੀ ਸਾਹਿਬ ਪ੍ਰਗਟ ਹੋ ਗਿਆ, ਜਿੱਥੇ ਹੁਣ ਆਲੀਸ਼ਾਨ ਥੜਾ ਸਾਹਿਬ ਬਣਿਆ ਹੋਇਆ ਹੈ। ਹਰ ਰੋਜ਼ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ। ਸਤਿਗੁਰਾਂ ਨਾਲ ਜੋ ਯੋਧੇ ਸਿੰਘ ਸਨ, ਉਹ ਇਸ਼ਨਾਨ ਪਾਣੀ ਕਰਕੇ ਲਾਗਲੇ ਖੇਤ ਨਿਤਨੇਮ ਗੁਰਬਾਣੀ ਦਾ ਜਾਪ ਕਰਦੇ ਤੇ ਇਸ ਜਗ੍ਹਾ ਦਾ ਨਾਮ ਗੁਰਬਾਣੀ ਖੇਤ ਪੈ ਗਿਆ। ਇਸ ਜਗ੍ਹਾ ਛੱਪੜੀ ਸੀ, ਜਿੱਥੇ ਹੁਣ ਸਰੋਵਰ ਹੈ। ਸੰਗਤਾਂ ਸਰੋਵਰ ਵਿੱਚ ਇਸ਼ਨਾਨ ਕਰਕੇ ਆਪਣੇ ਮਨ ਦੀਆਂ ਮੁਰਾਦਾਂ ਪੂਰੀਆਂ ਕਰਦੀਆਂ ਹਨ।
ਹਾਂਜੀ, ਸੋ ਆਪਾਂ ਖੜ੍ਹੇ ਹਾਂ ਜੀ ਗੁਰਦੁਆਰਾ ਕਰੀਰ ਸਾਹਿਬ, ਪਾਤਸ਼ਾਹੀ ਛੇਵੀਂ, ਧੰਨ ਧੰਨ ਸਾਹਿਬ ਸ੍ਰੀ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ। ਗੁਰੂ ਸਾਹਿਬ ਜੀ ਜਦੋਂ ਬਿਕਰਮੀ 1699, ਸੰਨ 1632 ਫੱਗਣ ਦੇ ਮਹੀਨੇ ਵਿੱਚ ਗੁਰੂ ਸਾਹਿਬ ਜੀ ਜੰਗ ਜਿੱਤਣ ਤੋਂ ਬਾਅਦ ਇਸ ਅਸਥਾਨ ਕੇ ਭਾਈ ਕੀ ਡਰੋਲੀ ਤੋਂ ਚਲਦਿਆਂ ਹੋਇਆਂ ਇਸ ਨਗਰ ਵਿੱਚ ਆਏ ਸਨ। ਤੇ ਮੈਂ ਤੁਹਾਨੂੰ ਦੱਸ ਦਿੰਦਾ, ਇਹ ਗੁਰਦੁਆਰਾ ਰਾਏਕੋਟ ਤੋਂ ਸਰਾਭਾ ਲੁਧਿਆਣਾ ਸੜਕ ਤੇ ਸਥਿਤ ਹੈ, ਠੀਕ ਹੈ ਜੀ। ਤੇ ਗੁਰੂ ਸਾਹਿਬ ਜੀ ਇੱਥੇ 25 ਦਿਨ ਰਹੇ ਸੀ। ਇਤਿਹਾਸਕਾਰ ਕਹਿੰਦੇ ਆ 21 ਦਿਨ ਵੀ ਰਹੇ ਸੀ ਤੇ 25 ਦਿਨ ਵੀ ਰਹੇ ਸੀ, ਕੁਝ ਇਹਨਾਂ ਦਾ ਮਤਲਬ ਪਤਾ ਨਹੀਂ। ਜੇ ਦੇਖਿਆ ਜਾਵੇ ਤੇ 25 ਦਿਨ ਗੁਰੂ ਸਾਹਿਬ ਜੀ ਇੱਥੇ ਰਹੇ ਸਨ। ਗੁਰੂ ਸਾਹਿਬ ਜੀ ਇੱਥੇ ਵਿਸ਼ਰਾਮ ਕਰਦੇ ਸਨ ਤੇ ਉਹਨਾਂ ਦੇ ਮਹਿਲ ਤੇ ਉਹ ਪਿੰਡ ਕੈਲੇ ਤੇ ਪਿੰਡ ਧਾਲੀਆਂ। ਆਪਾਂ ਵੀਡੀਓ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ, ਠੀਕ ਹੈ ਜੀ। ਤੇ ਇਸ ਟਾਈਮ ਆਪਾਂ ਖੜ੍ਹੇ ਹਾਂ ਗੁਰਦੁਆਰਾ ਕਰੀਰ ਸਾਹਿਬ, ਪਿੰਡ ਲਿੱਤਰ।
ਇਹੋ ਕਰੀਰ ਸਾਹਿਬ ਹੈ ਜਿੱਥੇ ਸਤਿਗੁਰਾਂ ਨੇ ਆਪਣਾ ਘੋੜਾ ਬੰਨ੍ਹਿਆ ਸੀ। ਅੱਜ ਵੀ ਇਹ ਹਰਿਆ ਭਰਿਆ ਹੈ।
ਜਦੋਂ ਗੁਰੂ ਸਾਹਿਬ ਜੀ ਇੱਥੇ ਆਏ ਸਨ ਤੇ ਉਹਨਾਂ ਦੇ ਨਾਲ 3000 ਘੋੜਾ, ਕਾਫੀ ਸਿੰਘ ਨਾਲ ਸਨ ਗੁਰੂ ਸਾਹਿਬਾਂ ਦੇ। ਤੇ ਗੁਰੂ ਸਾਹਿਬ ਜੀ ਇੱਥੇ ਵਿਸ਼ਰਾਮ ਕਰਦੇ ਸਨ ਤੇ ਉਹਨਾਂ ਦੇ ਮਹਿਲ ਪਿੰਡ ਕੈਲੇ, ਉੱਥੇ ਪ੍ਰਸ਼ਾਦਾ ਪਾਣੀ ਉੱਥੇ ਬਣਦਾ ਸੀ ਸਿੰਘਾਂ ਵਾਸਤੇ। ਤੇ ਪਿੰਡ ਧਾਲੀਆਂ ਤੇ ਆਪਾਂ ਵੀਡੀਓ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ, ਠੀਕ ਹੈ ਜੀ। ਹੁਣ ਆਪਾਂ ਚੱਲੇ ਹਾਂ ਜੀ ਪਿੰਡ ਧਾਲੀਆਂ ਤੇ ਉੱਥੋਂ ਦਾ ਇਤਿਹਾਸ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ ਤੇ ਵੀਡੀਓ ਨਾਲ ਬਣੇ ਰਹਿਓ ਜੀ। ਮਿਲਦੇ ਹਾਂ ਜੀ ਅੱਗੇ ਜਾ ਕੇ। ਜਦੋਂ ਗੁਰੂ ਸਾਹਿਬ ਜੀ ਇੱਥੇ ਆਏ ਸਨ ਤੇ ਉਹਨਾਂ ਦੇ ਨਾਲ 3000 ਘੋੜਾ, ਕਾਫੀ ਸਿੰਘ ਨਾਲ ਸਨ ਗੁਰੂ ਸਾਹਿਬਾਂ ਦੇ। ਤੇ ਗੁਰੂ ਸਾਹਿਬ ਜੀ ਇੱਥੇ ਵਿਸ਼ਰਾਮ ਕਰਦੇ ਸਨ ਤੇ ਉਹਨਾਂ ਦੇ ਮਹਿਲ ਪਿੰਡ ਕੈਲੇ, ਉੱਥੇ ਪ੍ਰਸ਼ਾਦਾ ਪਾਣੀ ਉੱਥੇ ਬਣਦਾ ਸੀ ਸਿੰਘਾਂ ਵਾਸਤੇ। ਤੇ ਪਿੰਡ ਧਾਲੀਆਂ ਤੇ ਆਪਾਂ ਵੀਡੀਓ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ, ਠੀਕ ਹੈ ਜੀ। ਹੁਣ ਆਪਾਂ ਚੱਲੇ ਹਾਂ ਜੀ ਪਿੰਡ ਧਾਲੀਆਂ ਤੇ ਉੱਥੋਂ ਦਾ ਇਤਿਹਾਸ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ ਤੇ ਵੀਡੀਓ ਨਾਲ ਬਣੇ ਰਹਿਓ ਜੀ। ਹਾਂਜੀ, ਸੋ ਆਪਾਂ ਖੜ੍ਹੇ ਹਾਂ ਜੀ ਗੁਰਦੁਆਰਾ ਕੈਂਬਾ ਸਾਹਿਬ, ਪਾਤਸ਼ਾਹੀ ਛੇਵੀਂ ਆ, ਪਿੰਡ ਧਾਲੀਆਂ, ਰਾਏਕੋਟ। ਤੇ ਆਪਾਂ ਤੁਹਾਨੂੰ ਅੰਦਰ ਦਰਸ਼ਨ ਕਰਾਉਂਦੇ ਹਾਂ ਜੀ। ਇਸ ਅਸਥਾਨ ਤੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਆਏ ਸਨ। ਤੇ ਆਪਾਂ ਤੁਹਾਨੂੰ ਪਹਿਲਾਂ ਦਰਸ਼ਨ ਕਰਾਉਂਦੇ ਹਾਂ ਜੀ ਅੰਦਰ, ਫਿਰ ਆਪਾਂ ਇੱਥੋਂ ਦਾ ਤੁਹਾਨੂੰ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ।
ਗੁਰਦੁਆਰਾ ਕੈਂਬਾ ਸਾਹਿਬ, ਪਾਤਸ਼ਾਹੀ ਛੇਵੀਂ, ਪਿੰਡ ਧਾਲੀਆਂ, ਜ਼ਿਲ੍ਹਾ ludhaian। ਇਸ ਪਾਵਨ ਪਵਿੱਤਰ ਅਸਥਾਨ ਨੂੰ ਦਲ ਭੰਜਨ ਗੁਰ ਸੂਰਮਾ, ਬੜ ਜੋਧਾ ਬਹੁ ਪਰਉਪਕਾਰੀ, ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਦੀ ਛੋਹ ਪ੍ਰਾਪਤ। ਸੱਚੇ ਪਾਤਸ਼ਾਹ ਜੀ ਦੇ ਨਾਲ 3000 ਘੋੜਸਵਾਰ ਸੂਰਮਿਆਂ ਨਾਲ ਇਸ ਅਸਥਾਨ ਤੇ ਆਏ। ਇਸ ਅਸਥਾਨ ਤੇ 25 ਦਿਨ ਸਤਿਗੁਰ ਬਿਰਾਜੇ ਸਨ। ਸੰਗਤਾਂ ਨੂੰ ਗੁਰ ਉਪਦੇਸ਼ ਦੇ ਕੇ ਨਿਹਾਲ ਕੀਤਾ। ਇੱਥੇ ਨਜ਼ਦੀਕ ਪਿੰਡ ਭੈਣੀ ਦਰੇੜਾ ਜਾ ਕੇ ਦੀਦਾਂ ਦੀ ਸਹਾਇਤਾ ਕੀਤੀ, ਜਿਨ੍ਹਾਂ ਨੂੰ ਪਿੰਡ ਆਂਡਲੋ ਦਾ ਮੁਸਲਮਾਨ ਆਰਾਮ ਨਾਲ ਵਸਣ ਨਹੀਂ ਦਿੰਦੇ ਸਨ। ਇਹ ਮੁਸਲਮਾਨ ਸਰਵਰ ਪੀਰ ਨੂੰ ਮੰਨਣ ਵਾਲੇ ਸਨ।
ਜੋ ਕਿ ਭੈਣੀ ਦਰੇੜਾ ਵਾਲਿਆਂ ਨੂੰ ਕਾਫਰ ਕਹਿ ਕੇ ਚੰਗਾ ਮੰਦਾ ਬੋਲਦੇ ਸਨ। ਨਿਤਾਣਿਆਂ ਦੇ ਤਾਣ ਗੁਰੂ ਪਾਤਸ਼ਾਹ ਜੀ ਨੇ ਉਹਨਾਂ ਨੂੰ ਸਮਝਾਇਆ ਕਿ ਸਾਰੀ ਸ੍ਰਿਸ਼ਟੀ ਦੇ ਮਾਲਕ ਇੱਕ ਹਨ, ਇਹ ਵੀ ਤੁਹਾਡੇ ਹੀ ਭਰਾ ਹਨ। ਭਰਾਵਾਂ ਨੂੰ ਤੰਗ ਕਰਕੇ ਅੱਲਾ ਦੀ ਖੁਸ਼ੀ ਪ੍ਰਾਪਤ ਨਹੀਂ ਹੁੰਦੀ। ਮੁਸਲਮਾਨਾਂ ਨੇ ਅੱਗੇ ਤੋਂ ਕਸਮ ਖਾਧੀ ਕਿ ਅਸੀਂ ਦੋਵੇਂ ਨਗਰ ਭਰਾਵਾਂ ਵਾਂਗ ਰਹਾਂਗੇ। ਇਸ ਅਸਥਾਨ ਦੇ ਨਜ਼ਦੀਕ ਛੱਪੜੀ ਹੋਇਆ ਕਰਦੀ ਸੀ। ਅੱਜ ਉਸ ਜਗ੍ਹਾ 'ਤੇ ਪਵਿੱਤਰ ਸਰੋਵਰ ਹੈ, ਜੋ ਕਿ ਸੰਗਤਾਂ ਦੇ ਸਹਿਯੋਗ ਨਾਲ ਉੱਚਾ ਕਰ ਦਿੱਤਾ ਹੈ। ਗੁਰੂ ਪਾਤਸ਼ਾਹ ਦੇ ਮੁਖਾਰਬਿੰਦ ਤੋਂ ਬਚਨ ਹੋਇਆ, ਜੋ ਵੀ ਮਾਈ ਭਾਈ ਗੁਰੂ ਪਾਤਸ਼ਾਹ ਜੀ ਦਾ ਨਾਮ ਦੀ ਦਾਤ ਲੈ ਕੇ ਭਾਵਨਾ ਨਾਲ ਇਸ਼ਨਾਨ ਕਰੇਗਾ, ਵਾਹਿਗੁਰੂ ਨਾਮ ਜਪੇਗਾ, ਗੁਰਬਾਣੀ ਪੜ੍ਹੇਗਾ ਤੇ ਗੁਰਬਾਣੀ ਨੂੰ ਵਿਚਾਰੇਗਾ, ਤਾਂ ਉਸ ਦੇ ਸਾਰੇ ਦੁੱਖ ਦੂਰ ਹੋਣਗੇ, ਮਨ ਇੱਛਾਵਾਂ ਪੂਰੀਆਂ ਹੋਣਗੀਆਂ, ਸੋਕੜੇ ਬੱਚੇ ਹਰੇ ਹੋਣਗੇ। ਇਸ ਦਰਬਾਰ ਸਾਹਿਬ ਦੇ ਪਿੱਛੇ ਸਰੋਵਰ ਤੇ ਆਲੇ ਦੁਆਲੇ ਕੈਂਬਾਂ ਦੇ ਦਰਖਤ ਹਨ। ਇਹਨਾਂ ਨਾਲ ਗੁਰੂ ਪਾਤਸ਼ਾਹ ਜੀ ਨੇ, ਸਿੰਘਾਂ ਨੇ ਆਪਣੇ ਘੋੜੇ ਬੰਨ੍ਹੇ ਸਨ। ਇਸ ਜਗ੍ਹਾ 'ਤੇ ਗੁਰੂ ਪਾਤਸ਼ਾਹ ਬੈਠਦੇ ਸਨ। ਉਸ ਸਥਾਨ 'ਤੇ ਛੋਟਾ ਮੰਜੀ ਸਾਹਿਬ ਗੁਰਦੁਆਰਾ ਸੀ। ਹੁਣ ਉਸ ਸਥਾਨ 'ਤੇ ਆਲੀਸ਼ਾਨ gurdwarasahib ਦੀ ਉਸਾਰੀ ਹੋ ਚੁੱਕੀ ਹੈ। ਉਸ ਥੜਾ ਸਾਹਿਬ ਜਗ੍ਹਾ 'ਤੇ ਜੁਗੋ ਜੁਗ ਅਟੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਹਾਰਾਜ ਪ੍ਰਕਾਸ਼ ਕੀਤੇ ਜਾਂਦੇ ਹਨ ਤੇ ਗੁਰਮਤਿ ਅਨੁਸਾਰ ਸਾਰੇ ਦਿਹਾੜੇ ਮਨਾਏ ਜਾਂਦੇ ਹਨ। ਪਰ ਇੱਥੇ ਹਰ ਮਹੀਨੇ ਮੱਸਿਆ ਦਾ ਦਿਹਾੜਾ ਮਨਾਇਆ ਜਾਂਦਾ ਹੈ ਤੇ ਹਰ ਮੱਸਿਆ ਨੂੰ ਅੰਮ੍ਰਿਤ ਸੰਚਾਰ ਹੁੰਦਾ ਹੈ। ਜਿਸ ਦਿਨ ਗੁਰੂ ਮਹਾਰਾਜ ਜੀ ਨੇ ਇਸ ਧਰਤੀ ਨੂੰ ਭਾਗ ਲਾਏ ਸਨ, ਉਹ ਦਿਹਾੜਾ 14 ਚੇਤ ਦਾ ਸੀ। ਇਸ ਦਿਨ ਸਾਲਾਨਾ ਜੋੜ ਮੇਲਾ ਲੱਗਦਾ ਹੈ। ਜੋੜ ਮੇਲੇ ਵਿੱਚ ਗੁਰਬਾਣੀ ਦੇ ਪਾਠ ਹੁੰਦੇ ਹਨ, ਨਗਰ ਕੀਰਤਨ ਹੁੰਦਾ ਹੈ, ਗੁਰਬਾਣੀ ਦੀ ਕੀਰਤਨ ਕਥਾ ਵੀ ਹੁੰਦੀ ਹੈ ਅਤੇ ਢਾਡੀ ਕਵੀਸ਼ਰੀ ਜਥੇ ਸੰਗਤਾਂ ਨੂੰ ਨਿਹਾਲ ਕਰਦੇ ਹਨ। ਇਹ ਜੋੜ ਮੇਲਾ 3 ਦਿਨ ਮਨਾਇਆ ਜਾਂਦਾ ਹੈ ਤੇ ਆਖਰੀ ਦਿਨ ਪਹਿਲਵਾਨਾਂ ਦੀਆਂ ਕੁਸ਼ਤੀਆਂ ਵੀ ਕਰਵਾਈਆਂ ਜਾਂਦੀਆਂ ਹਨ ਤੇ ਉਹਨਾਂ ਨੂੰ ਇਨਾਮ ਵੀ ਦਿੱਤੇ ਜਾਂਦੇ ਹਨ। ਸੋ ਇਹ ਸੀ ਗੁਰੂ ਘਰ ਦਾ ਗੁਰਦੁਆਰਾ ਕੈਂਬਾ ਸਾਹਿਬ, ਪਾਤਸ਼ਾਹੀ ਛੇਵੀਂ, ਪਿੰਡ ਧਾਲੀਆਂ, ਜ਼ਿਲ੍ਹਾ ludhaian। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੇ ਨਵੇਂ ਨੇ ਇਸ ਚੈਨਲ ਨੂੰ Subscribe ਕਰ ਲਿਓ ਤੇ ਮਿਲਾਂਗੇ ਆਪਾਂ ਅਗਲੀ ਵੀਡੀਓ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਧੰਨਵਾਦ।
ਹਾਂਜੀ, ਸੋ ਆਪਾਂ ਪਿੰਡ ਧਾਲੀਆਂ ਆਏ ਹੋਏ ਹਾਂ ਜੀ, ਛੇਵੇਂ ਪਾਤਸ਼ਾਹ ਦੇ ਸਥਾਨ ਦੇ ਦਰਸ਼ਨ ਕਰਨ, ਤੇ ਤੁਸੀਂ ਨਾਲ ਨਾਲ ਇਤਿਹਾਸ ਵੀ ਸਰਵਣ ਕਰ ਰਹੇ ਹੋ। ਤੇ ਇਹ ਹੈ ਜੀ ਰਾਏਕੋਟ ਸ਼ਹਿਰ ਤੋਂ ਬੁਰਜ, ਲੀਲ, ਕੈਲੇ ਤੇ ਪਿੰਡ ਧਾਲੀਆਂ, ਠੀਕ ਹੈ ਜੀ। ਇਹ ਰਾਏਕੋਟ ਦੇ ਜਿਹਨੂੰ ਮਰਜ਼ੀ ਪੁੱਛ ਲਿਓ, ਰਾਏਕੋਟ ਤੋਂ ਬੱਸਾਂ ਵੀ ਆਉਂਦੀਆਂ ਜੀ, ਆਟੋ ਵੀ ਆਉਂਦੇ ਜੀ। ਜੇ ਕੋਈ ਆਪਣਾ ਸਾਧਨ ਲੈ ਕੇ ਆਉਣਾ ਚਾਹੁੰਦਾ, ਉਹ ਵੀ ਆ ਸਕਦਾ ਜੀ। ਤੇ ਫਿਰ ਤਾਂ ਪਿੰਡਾਂ ਵਿੱਚੋਂ ਹੋ ਕੇ, ਜੇ ਕੋਈ ਲੁਧਿਆਣੇ ਤੋਂ ਆ ਰਿਹਾ, ਮੁੱਲਾਂਪੁਰ, ਮੁੱਲਾਂਪੁਰ ਤੋਂ ਸੁਧਾਰ, ਹਲਵਾਰਾ ਰੋਡ ਜਿਹੜਾ, ਫੌਜੀ ਏਰੀਆ ਜਿਹੜਾ, ਉੱਥੋਂ ਨਿਕਲ ਕੇ ਫਿਰ ਰਤੋਵਾਲ ਪਿੰਡ ਟੋਸੇ ਤੁਸੀਂ ਪੁੱਛ ਲੈਣਾ ਜੀ, ਠੀਕ ਹੈ ਜੀ। ਜਦੋਂ ਬਾਹਰ ਨਿਕਲੋਗੇ ਰਤੋਵਾਲ ਪਿੰਡ ਟੋਸੇ, ਉਸ ਤੋਂ ਨਿਕਲਦੇ ਸਾਰ ਹੀ ਤੇ ਸੜਕ ਮੁੜਦੀ ਨਾਲ ਹੀ ਤੇ ਸਿੱਧਾ ਫਿਰ ਇਹ ਰਸਤੇ ਚਲੇ ਜਾਂਦੇ ਜੀ ਪਿੰਡ ਧਾਲੀਆਂ, ਠੀਕ ਹੈ ਜੀ, ਕੈਲੇ ਪਿੰਡ। ਤੇ ਹੁਣ ਆਪਾਂ ਆਏ ਹਾਂ ਜੀ ਜਿੱਥੇ ਛੱਪੜੀ ਹੁੰਦੀ ਸੀ ਪਹਿਲਾਂ। ਸੋ ਹਾਂਜੀ, ਆਪਾਂ ਨੂੰ ਜਿਹੜੇ ਇੱਥੇ ਸੇਵਾ ਕਰਦੇ ਨਾ ਵੀਰ ਜੀ, ਆਪਾਂ ਉਹਨਾਂ ਨੂੰ ਪੁੱਛਿਆ ਥੋੜ੍ਹਾ ਜਿਹਾ ਇਤਿਹਾਸ। ਵੈਸੇ ਉੱਥੇ ਲਿਖਿਆ ਵੀ ਹੋਇਆ ਇਤਿਹਾਸ, ਤੇ ਆਪਾਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਜਿਹੜਾ ਇਹ ਸਰੋਵਰ ਆ, ਇਹ ਸਰੋਵਰ ਹਜੇ ਮਤਲਬ ਤਿਆਰ ਹੋ ਰਿਹਾ, ਮਤਲਬ ਮੈਂ ਵੀਡੀਓ 'ਚ ਤੁਹਾਨੂੰ ਇਹੀ ਕਹਿ ਤਾ ਹਨਾ ਵੀ ਸ਼ਾਇਦ ਇਹੀ ਹੋਊਗਾ, ਪਰ ਉਹ ਪੁੱਛਿਆ, ਕਹਿੰਦਾ ਵੀ ਜਿਹੜੀ ਛੱਪੜੀ ਹੈ ਨਾ, ਉਹ ਉੱਧਰ ਆ, ਤੁਸੀਂ ਦੇਖ ਸਕਦੇ ਹੋ, ਉਹ ਸਾਹਮਣੇ ਆ। ਇਹ ਸਰੋਵਰ ਦੇ, ਉੱਥੋਂ ਮੈਂ ਆਇਆ ਸੀ ਨਾ ਸਰੋਵਰ ਤੋਂ ਚੱਲ ਕੇ, ਇਹ ਸਾਹਮਣੇ ਆ ਜੀ। ਤੇ ਉਹ ਕਹਿੰਦੇ ਵੀ ਇਹ ਛੱਪੜੀ ਆ ਜਿੱਥੇ ਮਤਲਬ ਇਸ਼ਨਾਨ ਕਰਨ ਦੇ ਨਾਲ ਜਿਹੜਾ ਬੱਚਾ ਸੁੱਕਾ ਹੁੰਦਾ ਏ, ਵੱਧਦਾ ਫੁੱਲਦਾ ਨਹੀਂ, ਪੰਜ ਐਤਵਾਰ ਇੱਥੇ ਇਸ਼ਨਾਨ ਕਰੇ, ਉਹ ਤੰਦਰੁਸਤ ਹੋ ਜਾਂਦਾ ਜੀ, ਉਹ ਵਧਣ ਫੁੱਲਣ ਲੱਗ ਜਾਂਦਾ। ਤੇ ਪਰ ਇਹ ਵੀ ਕਹਿੰਦੇ ਆ ਜਿਹੜੇ ਇੱਥੇ ਸਾਰੇ ਕੈਂਬਾਂ ਦੇ ਦਰਖਤ ਆ ਜੀ, ਇਹ ਸਾਰੇ, ਇਹ ਤਾਂ ਹੁਣ ਹੋ ਰਿਹਾ ਨਾ, ਇਹ ਹੁਣ ਹੋ ਰਿਹਾ ਜਿਹੜੇ ਇੱਧਰ ਵਾਲੇ। ਤੇ ਉਹ ਦੱਸਦੇ ਆ ਜਿਹੜੇ ਪੁਰਾਣੇ ਆ ਪਿਛਲੇ, ਜਿਵੇਂ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਗੁਰੂ ਸਾਹਿਬਾਂ ਦੇ ਵੇਲੇ ਦੇ ਨੇ, ਇਹ ਹੁਣ ਹੋ ਰਹੇ ਆ ਨਾ। ਤੇ ਆਹ ਦੇਖੋ ਜੀ, ਇਹ ਛੱਪੜੀ ਆ ਜੀ। ਵਾਹਿਗੁਰੂ। ਆ ਜੀ ਕਰੋ ਦਰਸ਼ਨ। ਜਿੰਨੇ ਵੀ ਤੁਸੀਂ ਦੇਖ ਰਹੇ ਹੋ ਦਰਖਤ ਇੱਥੇ, ਸਾਰੇ ਕੈਂਬਾਂ ਦੇ ਦਰਖਤ ਨੇ, ਕੈਂਬਾਂ ਦੇ। ਤੇ ਜਦੋਂ ਗੁਰੂ ਸਾਹਿਬ ਜੀ ਇੱਥੇ ਆਏ ਸੀ, ਉਹਨਾਂ ਦੇ ਨਾਲ 3000 ਘੋੜਾ ਸੀ। ਦੇਖੋ, 3000 ਘੋੜਾ ਇਹਨਾਂ ਦਰਖਤਾਂ ਨਾਲ ਬੰਨ੍ਹਿਆ ਸੀ ਗੁਰੂ ਸਾਹਿਬਾਂ ਨੇ।
ਠੀਕ ਹੈ ਜੀ। ਤੇ ਗੁਰੂ ਸਾਹਿਬ ਨੇ ਕਿਹਾ ਸੀ ਜਿਹੜਾ ਐਤਵਾਰ, ਪੰਜ ਐਤਵਾਰ ਇੱਥੇ ਇਸ਼ਨਾਨ ਕਰੇ ਤੇ ਉਹ ਰੰਗ ਭਾਗ ਲੱਗ ਜਾਣਗੇ ਉਹਨੂੰ। ਠੀਕ ਹੈ ਜੀ। ਇਹ ਸੀ ਗੁਰੂ ਘਰ ਦਾ ਇਤਿਹਾਸ। ਸਾਹਮਣੇ ਤਸਵੀਰਾਂ ਦਰਸਾਉਂਦੀਆਂ ਜੀ ਛੇਵੇਂ ਪਾਤਸ਼ਾਹ ਜੀ, ਬਾਬਾ ਦੀਪ ਸਿੰਘ, ਬਾਬਾ ਬੰਦਾ ਸਿੰਘ ਬਹਾਦਰ। ਤੇ ਉਹ ਦੇਖੋ ਜੀ, ਤੇ ਇੱਧਰ ਰਾਏਕੋਟ ਰੋਡ ਹੈ ਜੀ। ਤੇ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਜੀ ਵੀ ਇਹ ਗੁਰੂ ਘਰ ਰੋਡ ਦੇ ਉੱਪਰ ਹੈ ਜੀ, ਠੀਕ ਹੈ, ਪਿੰਡ ਧਾਲੀਆਂ। ਤੇ ਆਹ ਤੁਸੀਂ ਦੇਖ ਸਕਦੇ ਹੋ, ਆਪਾਂ ਇੱਧਰੋਂ ਆਏ ਜੀ ਸਾਹਮਣੇ, ਤੇ ਆਪਾਂ ਤੁਹਾਨੂੰ ਲੈ ਕੇ ਵੀ ਚੱਲਦੇ ਹਾਂ। ਦੇਖੋ, ਉਹ ਲਿਖਿਆ ਹੋਇਆ ਪੱਖੋਵਾਲ ਕੈਲੋਂ। ਤੁਸੀਂ ਲੁਧਿਆਣੇ ਤੋਂ ਆ ਰਹੇ ਹੋ, ਪੱਖੋਵਾਲ ਤੋਂ ਵੀ ਆ ਸਕਦੇ ਹੋ। ਤੇ ਦੇਖ ਸਕਦੇ ਹੋ ਤੁਸੀਂ, ਬਸ ਇਹ ਰੋਡ ਤੇ ਹੈ ਜੀ। ਉਹ ਸਾਹਮਣੇ ਗੇਟ ਬਣਿਆ ਹੋਇਆ ਜੀ, ਠੀਕ ਹੈ ਜੀ। ਤੇ ਇੱਧਰ gurdwarasahib ਦੇ ਉਹ ਲਿਖਿਆ ਜੀ ਪਿੰਡ ਕੈਲੇ, ਪੱਖੋਵਾਲ ਸਿੱਧਾ ਰੋਡ ਜਾਂਦਾ ਜੀ। ਠੀਕ ਹੈ ਜੀ। ਹੁਣ ਆਪਾਂ ਚੱਲੇ ਹਾਂ ਜੀ ਰਾਏਕੋਟ ਤੇ ਆਪਾਂ ਨੂੰ ਥੋੜ੍ਹਾ ਉੱਥੇ ਕੰਮ ਹੈ ਜੀ। ਲੋ ਜੀ, ਇੱਕ ਵਾਰ ਫਿਰ ਆਪਾਂ ਆ ਗਏ ਜੀ ਭਾਜੀ ਕੋਲ, ਹੀਰਾ ਮਿਊਜ਼ਿਕ ਹਾਊਸ। ਠੀਕ ਹੈ ਜੀ। ਤੇ ਭਾਜੀ ਲੱਗੇ ਹੋਏ ਉੱਧਰ ਬਣਾਉਣ ਢੋਲਕ, ਲੱਗੇ ਹੋਏ ਆ ਭਾਜੀ, ਹੈਂ। ਲੱਗੇ ਰਹੋ, ਲੱਗੇ ਰਹੋ, ਲੱਗੇ ਰਹੋ। ਆਹ ਦੇਖੋ ਜੀ, ਕੰਮ ਬੜਾ ਕਰਦੇ ਨੇ ਭਾਜੀ ਘੈਂਟ, ਜਾਨ ਪਾ ਦਿੰਦੇ ਆ ਜਾਨ।
ਚੱਕੋ ਵੀ ਦਿਖਾਈ ਬਾਬਾ ਵੀਰੇ ਦਾ।
ਲਓ ਜੀ। ਆਪਾਂ ਇਹ ਤਬਲਾ ਬਣਵਾਇਆ ਜੀ ਇੱਥੋਂ, ਤੇ ਦੇਖਿਓ। ਹਾਂਜੀ, ਤਿਆਰ ਆਪਣਾ?
ਹਾਂ ਬਾਬਾ, ਦਿਖਾਈ ਥੋੜਾ।
ਲਿਆਓ। ਦਿਖਾਉਂਦੇ ਤੁਹਾਨੂੰ। ਲੋ ਜੀ, ਆਪਾਂ ਜੀ ਤਬਲਾ ਬਣਵਾ ਲਿਆ ਜੀ। ਤੇ ਇਹ ਭਾਜੀ ਹੋਣਾਂ ਦੀ ਸ਼ੋਪ ਹੈ ਜੀ। ਤਬਲੇ ਵਗੈਰਾ, ਹਾਰਮੋਨੀਅਮ, ਢੋਲਕ, ਢੋਲ, ਜੋ ਮਰਜ਼ੀ ਤੁਸੀਂ ਬਣਵਾਉਣਾ ਚਾਹੁੰਦੇ ਹੋ, ਬਣਵਾ ਸਕਦੇ ਹੋ ਜੀ ਇੱਥੋਂ। ਠੀਕ ਹੈ ਜੀ। ਤੇ ਆਪਾਂ ਨੰਬਰ ਇੱਕ ਵਾਰੀ ਫੇਰ ਮੈਂਸ਼ਨ ਕਰ ਦਾਂਗੇ ਭਾਜੀ ਉਹਨਾਂ ਦਾ। ਠੀਕ ਹੈ ਜੀ। ਇਹ ਭਾਜੀ ਅਹਿਮਦਗੜ੍ਹ ਤੋਂ ਆਏ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਭਾਈ, ਤੁਸੀਂ ਢੋਲਕ ਬਣਵਾਉਣ ਆਏ ਹੋ?
ਹਾਂਜੀ ਭਾਜੀ।
ਠੀਕ ਹੈ ਜੀ। ਕਿੱਦਾਂ ਲੱਗਾ ਕੰਮ ਤੁਹਾਨੂੰ ਭਾਜੀ?
ਭਾਜੀ ਦਾ ਕੰਮ ਬਹੁਤ ਹੀ ਵਧੀਆ ਹੈ ਤੇ ਬਹੁਤ ਹੀ ਅੱਛਾ ਕੰਮ ਕਰਦੇ ਆ। ਮੈਨੂੰ ਕਈ ਸਾਲ ਹੋ ਗਏ ਉਰੇ ਆਉਂਦਿਆਂ ਨੂੰ।
ਠੀਕ ਹੈ ਜੀ।
ਬਹੁਤ ਹੀ ਜ਼ਿਆਦਾ। ਢੋਲਕ, ਤਬਲਾ, ਢੋਲ ਜੋ ਵੀ ਕੰਮ ਕਰਾਈਦਾ ਸੀ, ਭਾਜੀ ਕੋਲ ਆਈਦਾ, ਸਪੈਸ਼ਲ ਚੱਲ ਕੇ ਆਈਦਾ। ਬਹੁਤ ਹੀ ਅੱਛਾ ਕੰਮ ਕਰਦੇ ਆ। ਕੋਈ ਕੰਪਲੇਂਟ ਨਹੀਂ।
ਲਓ ਜੀ, ਜ਼ਰੂਰ ਆਇਓ ਤੁਸੀਂ ਇੱਕ ਵਾਰੀ ਹੀਰਾ ਮਿਊਜ਼ਿਕ ਹਾਊਸ, ਰਾਏਕੋਟ ਸ਼ਹਿਰ, ਜਿਹਨੂੰ ਮਰਜ਼ੀ ਪੁੱਛ ਲਿਓ। ਬਾਕੀ ਆਪਾਂ ਨੰਬਰ ਵੀ ਮੈਂਸ਼ਨ ਕਰ ਦਾਂਗੇ ਵੀਡੀਓ ਵਿੱਚ, ਤੇ ਜ਼ਰੂਰ ਆਇਓ ਜੀ।